Pro ninety-nine News ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਕਹਿੰਦੇ ਆ ਜਿੱਥੇ ਦੁੱਖ ਹੁੰਦਾ ਉੱਥੇ ਨਾਲ ਸੁੱਖ ਵੀ ਜ਼ਰੂਰ ਹੁੰਦਾ, ਜੇ ਗਰੀਬੀ ਹੁੰਦੀ ਤੇ ਅਮੀਰੀ ਵੀ ਜ਼ਰੂਰ ਹੁੰਦੀ, ਪਰ ਅੱਜ ਇਹ ਚੀਜ਼ ਸਾਨੂੰ ਕਿਤੇ ਨਾ ਕਿਤੇ ਦੇਖ ਕੇ ਲੱਗ ਰਿਹਾ ਵਾ ਵੀ ਭੈਣ ਦੀ ਕਿਸਮਤ 'ਚ ਜਿਹੜਾ ਨਾ ਉਹ ਦੁੱਖ ਹੀ ਲਿਖੇ ਨੇ ਸਾਰੇ। ਬਾਬਾ ਜੀ ਨੂੰ ਕਹੂੰਗਾ ਇੱਕ ਮਿੰਟ ਕੈਮਰਾ ਘੁਮਾ ਕੇ ਬਾਹਰ ਦਾ ਸੀਨ ਦਿਖਾ ਦੇਣ। ਨਾ ਬਾਥਰੂਮ ਨੂੰ ਦਰਵਾਜ਼ਾ ਵਾ ਤੇ ਨਾ ਆਪਣਾ ਰਸੋ- ਰਸੋਈ ਨੂੰ ਕੋਈ ਦਰਵਾਜ਼ਾ ਤੇ ਨਾ ਘਰ ਦਾ ਬਾਹਰ ਦਾ ਕੋਈ ਦਰਵਾਜ਼ਾ। ਬੜੀ ਮਜਬੂਰੀ ਤੇ ਤੰਗੀ 'ਚ ਰਹਿਣ ਲਈ ਮਤਲਬ ਜਿਹੜਾ ਪਰਿਵਾਰ ਆ ਉਹ ਮਜਬੂਰ ਆ, ਸਿਰ ਦਾ ਸਾਈਂ ਸਿਰ ਤੇ ਨਹੀਂ ਹੈਗਾ ਤੇ ਮਦਦ ਦੀ ਗੁਹਾਰ ਲਾ ਰਹੇ ਨੇ ਵੀ ਕੋਈ ਨਾ ਕੋਈ ਭੈਣ ਭਰਾ, ਵੀਰ, ਸੱਜਣ ਇਹਨਾਂ ਦੀ ਜਿਹੜੀ ਆ ਕੋਈ ਸੰਸਥਾ ਮਦਦ ਕਰੇ। ਘਰ ਦੀ ਜਿਹੜੀ ਛੱਤ ਆ ਉਹ ਵੀ ਜਦੋਂ ਕਹਿੰਦੇ ਵੀ ਮੀਂਹ ਪੈਂਦਾ ਵਾ ਤੇ ਚੋਂਦੀ ਆ ਤੇ ਕਿਸੇ ਦੇ ਘਰੇ ਜਾ ਕੇ ਬਹਿੰਦੇ ਨੇ। ਛੋਟਾ ਜਿਹਾ ਘਰ ਆ, ਛੋਟਾ ਜਿਹਾ ਇਹਨਾਂ ਦਾ ਆਸ਼ੀਆਣਾ ਵਾ, ਪਰ ਉਹ ਵੀ ਮਤਲਬ ਢੰਗ ਤਰੀਕੇ ਦਾ ਨਹੀਂ ਬਣਿਆ। ਤੇ ਭੈਣ ਦੀ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਵੀ ਦੱਸਦੇ ਕਿ ਕੀ ਕੀ ਮੁਸ਼ਕਲਾਂ ਇਹਨਾਂ ਨੂੰ ਆਉਂਦੀਆਂ। ਬਾਬਾ ਜੀ ਅੰਦਰ ਵੀ ਦਿਖਾ ਦਿਓ, ਇੱਕ ਵਾਰ ਛੱਤ ਵੀ ਦਿਖਾ ਦਿਓ, ਕਿਸ ਹਾਲਾਤਾਂ 'ਚ ਰਹਿ ਰਹੇ ਨੇ ਉਹ ਵੀ ਦਿਖਾ ਦਿਓ ਇਹਨਾਂ ਨੂੰ। ਸਭ ਤੋਂ ਪਹਿਲਾਂ ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਕੀ ਨਾਂ ਭੈਣ ਜੀ ਆਪਣਾ, ਨਾਂ ਕੀ ਜੀ?
ਪਰਮਜੀਤ ਕੌਰ।
ਤੇ ਕਿਹੜਾ ਪਿੰਡ ਜੀ?
ਫਰੰਦੀਪੁਰ।
ਥੋੜਾ ਉੱਚੀ ਬੋਲੋ। ਹਾਂਜੀ।
ਫਰੰਦੀਪੁਰ।
ਤੇ ਕੀ ਭੈਣ ਜੀ ਮੁਸ਼ਕਲ ਆ ਤੇ ਕੀ ਗੱਲ ਹੋਈ ਤੁਹਾਡੇ ਘਰ ਵਾਲੇ ਨੂੰ?
ਮੇਰੇ ਘਰ ਵਾਲਾ ਬਿਮਾਰ ਰਹਿੰਦਾ ਸੀ ਤੇ ਉਹਨਾਂ ਦੀ ਡੈਥ ਹੋ ਗਈ।
ਹੂੰ।
ਹਾਂਜੀ, ਚਾਰ ਸਾਲ ਹੋ ਗਏ ਉਹਨਾਂ ਨੂੰ।
ਹੂੰ।
ਉਦੋਂ ਤੋਂ ਹੀ ਕਿ ਮੈਂ ਮੁਸ਼ਕਲ ਦੇ ਵਿੱਚ ਬੜੀ ਜ਼ਿਆਦੀ ਹਾਂ।
ਹੂੰ।
ਮੈਂ ਆਪਣਾ ਹੀ ਕੰਮ ਕਰਦੀ ਤੇ ਆਪਣਾ ਘਰ ਚਲਾਉਣੀ।
ਕੀ ਕੰਮ ਜਿਹੜਾ ਤੁਸੀਂ ਕਰਦੇ ਜੀ?
ਝਾੜੂ ਪੋਚੇ ਕਰਦੀ। ਹੁਣ ਮੈਂ ਬਿਮਾਰ ਹੋ ਗਈ, ਹੁਣ ਮੈਂ ਮੰਜੇ ਤੇ ਬਹਿ ਗਈ, ਹੁਣ ਗੁੜੀਆ ਹੀ ਆ, ਦੋਵੇਂ ਕਰਦੀਆਂ ਮੇਰੀਆਂ।
ਕੀ ਪ੍ਰੋਬਲਮ ਕੀ ਆਈ ਤੁਹਾਨੂੰ?
ਮੇਰੇ ਖਾਣੇ ਵਾਲੀ ਨਾਲੀ 'ਚ ਜ਼ਖਮ ਆਏ ਆ।
ਅੱਛਾ ਜੀ।
ਹਾਂਜੀ।
ਕਿੰਨੇ ਸਮੇਂ ਤੋਂ ਮੰਜੇ ਤੇ ਜੀ?
ਮੈਨੂੰ ਹੋ ਗਏ ਦੋ ਢਾਈ ਸਾਲ।
ਢਾਈ ਸਾਲ ਹੋ ਗਏ ਨੇ।
ਹਾਂਜੀ, ਏਦਾਂ ਵਿੱਚੋਂ ਠੀਕ ਹੋ ਜਾਂਦੀ, ਵਿੱਚੋਂ ਕੰਮ ਤੇ ਚੱਲ ਜਾਂਦੀ, ਫੇਰ ਬਿਮਾਰ ਹੋ ਜਾਂਦੀ।
ਤੇ ਭੈਣ ਮੇਰੀ ਬੱਚੇ ਕਿੰਨੇ ਤੁਹਾਡੇ?
ਬੱਚੇ ਚਾਰ ਆ, ਇੱਕ ਗੁੜੀਆ ਵਿਆਹਤੀ ਹੈ, ਦੋ ਵਿਆਹੁਣ ਵਾਲੀਆਂ, ਬੱਚਾ ਛੋਟਾ ਮੇਰਾ।
ਹਾਂ, ਬੇਟਾ ਛੋਟਾ ਤੇ ਦੋ ਬੇਟੀਆਂ ਵਿਆਹੁਣ ਵਾਲੀਆਂ ਜੀ?
ਹਾਂਜੀ। ਹਾਂਜੀ।
ਉਹ ਕਿੰਨੇ ਕਿੰਨੇ ਚਿਰ ਦੀ ਹੈ?
ਇੱਕ ਅਠਾਰਾਂ ਸਾਲਾਂ ਦੀ, ਇੱਕ ਸੋਲਾਂ ਸਾਲਾਂ ਦੀ।
ਹਾਂ, ਤੇ ਕਣਕ ਵਗੈਰਾ ਮਿਲਦੀ ਹੈ ਸਰਕਾਰੀ ਕੋਈ?
ਹਾਂਜੀ, ਮਿਲਦੀ।
ਤੇ ਉਹ ਜਿਹੜਾ ਆ ਪੋਜੀਸ਼ਨ ਜਿਵੇਂ ਇਸ ਵੇਲੇ ਪਰਿਵਾਰ ਚ ਕਮਾਉਣ ਵਾਲੇ ਤੁਸੀਂ ਤੁਸੀਂ ਦੋ ਸਾਲਾਂ ਤੋਂ ਮੰਜੇ ਤੇ, ਤੇ ਕਿਸ ਤਰ੍ਹਾਂ ਫਿਰ ਸੂਤਰ ਆਉਂਦਾ ਘਰ ਦਾ?
ਏਦਾਂ ਹੀ ਆ, ਗੁੜੀਆ ਗਈ ਸੀ ਸਾਲ ਕੁ ਕੰਮ ਤੇ ਵਿਚਾਰੀ, ਏਦਾਂ ਹੀ ਝਾੜੂ ਪੋਚੇ 'ਚ ਹੀ ਗਈ ਸੀ।
ਹਾਂ
ਇਹਨੂੰ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਇਹਨੂੰ ਤੇ ਉਦੋਂ ਦੀ ਵਿਚਾਰੀ ਮੇਰੇ ਨਾਲ ਹਸਪਤਾਲ ਤੇ ਰਹਿੰਦੀ ਰਹੀ।
ਹਾਂ ਛੱਤ ਜਿਹੜੀ ਆ ਤੁਹਾਡੀ ਆ ਬਾਲਿਆਂ ਦੀ, ਕਹਿੰਦੇ ਵੀ ਮੀਂਹ ਨਾ ਜਦੋਂ ਆਉਂਦਾ ਬੜੀ ਮੁਸ਼ਕਲ ਆਉਂਦੀ, ਕਿਸੇ ਦੇ ਘਰ 'ਚ ਜਾ ਕੇ ਰਹਿੰਦੇ, ਕਿਸ ਤਰ੍ਹਾਂ ਕੀ?
ਵੀ ਸਾਰੀ ਚੋਣ ਡੈ ਪੈਂਦੀ, ਫਿਰ ਮੈਂ ਏਦਾਂ ਹੀ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਗੁਜ਼ਾਰਾ ਕਰਦੀ, ਜਾ ਕੇ ਰਾਤ ਰਹਿੰਦੀ ਮੈਂ।
ਹਾਂ।
ਹਾਂਜੀ।
ਤੇ ਪਿੰਡ ਚੋਂ ਕਿਸੇ ਨੇ ਮਦਦ ਦੀ ਮਤਲਬ ਤੁਹਾਡੀ ਸਾਰ ਨਹੀਂ ਲਈ? ਪਿੰਡ ਚੋਂ ਨਹੀਂ ਕਿਸੇ ਨੇ ਮਦਦ ਦਿੱਤੀ ਸੀ?
ਨਹੀਂ ਦਿੱਤੀ।
ਨਹੀਂ ਦਿੱਤੀ।
ਕੀ ਜਿਹੜੀ ਅ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੋਗੇ, ਮਤਲਬ ਕਿਹੜੀ ਤੁਹਾਡੀ ਮਦਦ ਕੀਤੀ ਜਾਵੇ ਜਿਹਦੀ ਇਸ ਵੇਲੇ ਤੁਹਾਨੂੰ ਜ਼ਿਆਦਾ ਜ਼ਰੂਰਤ ਹੈ?
ਮੈਨੂੰ ਪਾਣੀ ਦੀ ਤੇ ਮੇਰੇ ਬਸ ਕਮਰੇ ਦੀ ਜ਼ਰੂਰਤ ਹੈ, ਮੈਨੂੰ ਮੇਰਾ ਘਰ ਬਣ ਜੇ ਮਾੜਾ ਚੰਗਾ।
ਪਾਣੀ ਪਾਣੀ ਕੋਈ ਮੋਟਰ ਸਮਰਸੀਬਲ ਕੋਈ ਟੂਟੀ ਨਹੀਂ ਹੈਗੀ ਤੁਹਾਡੇ?
ਕੋਈ ਨਹੀਂ ਹੈਗੀ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੁਣ ਜਿਹੜੇ ਭੈਣ ਭਰਾ ਐਨ ਆਰ ਆਈ ਵੀਰ ਜਿਹੜੀ ਦਾਨੀ ਸੱਜਣ ਸੰਸਥਾਵਾਂ ਦੇਖ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹੋ ਕਹਿੰਦੀ ਕਿ ਮੇਰੀ ਮਦਦ ਕਰੋ, ਮੈਂ ਬਹੁਤ ਗਰੀਬਣੀ ਹਾਂ।
ਹੂੰ।
ਹਾਂਜੀ।
ਬੇਟਾ, ਤੁਸੀਂ ਕਰ ਸਕਦੇ ਗੱਲ? ਕੀ ਕੀ ਨਾਂ ਬੇਟਾ ਤੁਹਾਡਾ?
ਮੇਰਾ ਨਾਮ ਪ੍ਰਿਆ ਕੌਰ ਆ।
ਹਾਂਜੀ, ਤੇ ਕਿਹੜਾ ਪਿੰਡ ਪੁੱਤੇ?
ਮੇਰਾ ਫਰੰਦੀਪੁਰ ਪਿੰਡ ਆ।
ਕਿਹੜੀ ਕਲਾਸ ਚ ਪੜ੍ਹਦੇ?
ਮੈਂ ਦਸਵੀਂ ਪੜ੍ਹ ਚੁੱਕੀ ਹਾਂ। ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਸੀ। ਮੇਰੀ ਮੰਮਾ ਇਕੱਲੇ ਕੰਮ ਕਰਦੇ ਸੀ, ਇਸ ਕਰਕੇ ਮੈਨੂੰ ਉਹਨਾਂ ਦੀ ਹੈਲਪ ਕਰਨੀ ਪਈ ਆ।
ਹੂੰ।
ਤੇ ਹੁਣ ਮੈਂ ਪੜ੍ਹਾਈ ਵੀ ਛੱਡ ਦਿੱਤੀ। ਮੇਰਾ ਵੀਰਾ ਛੋਟਾ ਹੈਗਾ ਵਾ ਤੇ ਉਹ ਕੰਮ ਜੋਗਾ ਹਲੇ ਨਹੀਂ ਹੈਗਾ, ਇਸ ਕਰਕੇ ਮੈਂ ਆਪਣੀ ਪੜ੍ਹਾਈ ਛੱਡ ਕੇ ਆਪਦੀ ਮੰਮਾ ਨਾਲ ਹੈਲਪ ਕਰਦੀ ਹਾਂ।
ਹੂੰ।
ਉਹ ਬਿਮਾਰ ਹੋ ਜਾਂਦੇ, ਇਸ ਕਰਕੇ ਉਹਨਾਂ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਹੈਗਾ ਨਹੀਂ ਆ ਮੇਰੇ ਤੋਂ ਸਿਵਾ, ਤੇ ਮੈਨੂੰ ਵੀ ਮਦਦ ਕਰਦੀ ਹਾਂ ਘਰੇ ਰਹਿ ਕੇ।
ਹੂੰ।
ਫਿਰ ਵੀ ਸਾਡੇ ਤੋਂ ਕੰਮ ਨਹੀਂ ਹੋ ਪਾਉਂਦਾ ਹੈਗਾ। ਮੈਂ ਚਾਹੁੰਦੀ ਹਾਂ ਸਾਡਾ ਘਰ ਬਣਾਇਆ ਜਾਵੇ, ਸਾਡੀ ਹੈਲਪ ਜਿੰਨੀ ਹੋ ਸਕੇ ਕੀਤੀ ਜਾਵੇ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਫਿਰ ਪੁੱਤ ਚੱਲਦਾ? ਮੰਮਾ ਤੇ ਬਿਮਾਰ ਨੇ ਤੇ ਕੌਣ ਕੰਮ ਕਰਦਾ ਹੈ?
ਸਾਡੀ ਮਾਸੀ, ਉਹ ਸਾਡੀ ਹੈਲਪ ਕਰ ਦਿੰਦੇ ਹੈਗੇ ਆ। ਉਹ ਵਿਚਾਰੀ ਉਹ ਵੀ ਕੀ ਕਰਨ, ਜਦੋਂ ਜਿੰਨੇ ਜੋਗੇ ਹੋ ਗਏ ਉਹ ਕਰਦੇ ਸਾਡੀ ਹੈਲਪ।
ਹੂੰ।
ਚਲੋ ਤੁਹਾਨੂੰ ਪਤਾ ਅੱਜ ਕੋਈ ਸਾਡਾ ਬਣਦਾ ਤੇ ਹੈਗਾ ਨਹੀਂ ਆ। ਉਹ ਫਿਰ ਵੀ ਮੰਮਾ ਇੱਕ ਘਰ 'ਚ ਵਿਆਹੇ ਦੋਨੋਂ, ਉਹ ਫਿਰ ਵੀ ਉਹਨਾਂ ਦੀ ਹੈਲਪ ਕਰ ਦਿੰਦੇ ਹੈਗੇ। ਅੱਜ ਕੱਲ੍ਹ ਕੋਈ ਭੈਣ ਭਰਾ ਨਹੀਂ ਸਾਡੇ ਲਾਗੇ ਲਾਗੇ ਲੱਗਦਾ ਹੈਗਾ। ਮੇਰੀ ਮੰਮਾ ਇਕੱਲੇ ਰਹਿੰਦੇ ਹੈਗੇ, ਅਸੀਂ ਉਹਨਾਂ ਦੀਆਂ ਦੋ ਧੀਆਂ ਵਾਂ। ਬਸ ਉਹਨਾਂ ਨੇ ਜਿੰਨਾ ਹੋ ਸਕਦਾ ਅਸੀਂ ਕਰਾਉਂਦੇ ਹਾਂ।
ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਦਾਨੀ ਸੱਜਣਾਂ ਨੂੰ ਕਹਾਂ ਚਾਹਾਂਗਾ ਵੀ ਧੀ ਦੀ ਪੁਕਾਰ, ਕਿਹੜੀ ਮਦਦ ਪੁੱਤ ਚਾਹੁੰਦੇ ਜਿਹਦੀ ਇਸ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ?
ਸਾਨੂੰ ਲੈਂਟਰ ਪਾ ਦਿਓ, ਸਾਡਾ ਘਰ ਚੋਂਦਾ ਹੈਗਾ ਵਾ।
ਹੂੰ। ਤੇ ਪਾਣੀ ਦਾ ਕਿਸ ਤਰ੍ਹਾਂ?
ਪਾਣੀ ਵੀ ਚਾਹੀਦਾ ਹੈਗਾ। ਹੁਣ ਤੁਸੀਂ ਫਿਰ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਇੱਕ ਵਾਰੀ ਕਰ ਦਿਓ। ਸਾਨੂੰ ਬਹੁਤ ਲੋੜ ਸਾਰੇ ਕੰਮਾਂ ਦੀ ਹੈਗੀ ਆ। ਚਲੋ ਮੈਂ ਕਹਿੰਦੀ ਆ ਕਿ ਮੈਂ ਵੀ ਆਪਦਾ ਕਰੂੰਗੀ ਕੁਝ ਕੰਮ ਜੋ ਮੈਨੂੰ ਵਧੀਆ ਲੱਗੂ। ਮੇਰੇ ਮੰਮਾ ਤੇ ਕਹਿੰਦੇ ਤੈਨੂੰ ਸਿਖਾਵਾਂਗੇ, ਪਰ ਇਸ ਹਾਲਾਤਾਂ ਵਿੱਚ ਕੁਝ ਸਿੱਖਿਆ ਨਹੀਂ ਜਾਂਦਾ ਹੈਗਾ। ਪਰ ਮੈਂ ਜ਼ਰੂਰ ਹਿੰਮਤ ਕਰਾਂਗੀ ਕਿ ਮੈਂ ਸਿੱਖ ਸਕਾਂ ਕੁਝ ਵੀ, ਫਿਰ ਆਪਦਾ ਘਰ ਬੂਹਾ ਮੈਂ ਖੁਦ ਆਪਦੇ ਪੈਰਾਂ ਤੇ ਬਣਾ ਸਕਾਂ।
ਪੁੱਤ, ਉਮਰ ਕਿੰਨੀ ਤੇਰੀ?
ਮੇਰੀ ਅਠਾਰਾਂ ਸਾਲ ਉਮਰ ਆ। ਮੈਂ ਫਿਰ ਵੀ ਮਿਹਨਤ ਕਰਨਾ ਚਾਹੁੰਦੀ ਹਾਂ।
ਭੈਣ ਜੀ, ਜਾਂਦੇ ਜਾਂਦੇ ਦਾਨੀ ਸੱਜਣਾਂ ਨੂੰ, ਭੈਣ ਭਰਾਵਾਂ ਨੂੰ, ਵੀਰਾਂ ਨੂੰ, ਜਿਹੜੇ ਕਿ ਤੁਹਾਡੀ ਮਦਦ ਕਰ ਸਕਦੇ ਹੋਣ, ਉਹਨਾਂ ਨੂੰ ਕਿਹੜੀ ਬੇਨਤੀ ਕਰਨੀ ਚਾਹੋਗੇ?
ਮੈਂ ਇਹੋ ਬੇਨਤੀ ਕਰਦੀ ਹਾਂ ਕਿ ਮੇਰਾ ਬਸ ਘਰ ਮਾੜਾ ਚੰਗਾ ਬਣ ਜੇ ਤੇ ਪਾਣੀ ਮੇਰੇ ਘਰ ਹੋ ਜੇ। ਮੇਰੀਆਂ ਧੀਆਂ ਜਵਾਨਾਂ ਬਾਲਟੀਆਂ ਫੜ ਕੇ ਤੁਰੀਆਂ ਫਿਰਦੀਆਂ ਨਿਆਣੀਆਂ ਵਿਚਾਰੀਆਂ।
ਭੈਣ ਜੀ, ਜਾਂਦੇ ਜਾਂਦੇ ਆਪਣਾ ਨੰਬਰ ਇੱਕ ਰਾ ਮੋਬਾਈਲ ਨੰਬਰ ਜਿਹੜਾ ਵਾ ਉਹ ਬੋਲ ਕੇ ਦੱਸ। ਬੇਟਾ, ਤੁਸੀਂ ਦੱਸ ਦਿਓ ਬੋਲ ਕੇ ਨੰਬਰ, ਮੋਬਾਈਲ ਨੰਬਰ, ਜਿੱਤੇ ਤੁਹਾਡੇ ਨਾਲ ਕੋਈ ਰਾਬਤਾ ਕਰ ਸਕੇ।
ਹਾਂਜੀ, ਮੈਂ ਨੰਬਰ ਦੱਸਦਾ ਤੁਹਾਨੂੰ।
ਹਾਂਜੀ ਹਾਂਜੀ।
ਤਿਰਾਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ।
ਇੱਕ ਰਾ ਪੁੱਤ ਫੇਰ ਦੱਸ।
ਤਿਰਾਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ।
ਕਹਿੰਦੇ ਨੇ ਮਦਦ ਕਰਨ ਵਾਲਿਆਂ ਦਾ ਕਦੀ ਕੁਛ ਘਟਦਾ ਨਹੀਂ ਆ ਤੇ ਗਰੀਬ ਦੇ ਘਰ ਦੇ ਵਿੱਚ ਪਾਣੀ ਦਾ ਘੁੱਟ ਆ ਜਾਊਗਾ, ਉਹਨਾਂ ਦੇ ਸਿਰ ਤੇ ਛੱਤ ਆ ਜਾਊਗੀ ਤੇ ਅਸੀਸਾਂ ਹੀ ਦੇਣਗੇ। ਜਿੰਨੀਆਂ ਵੀ ਸੰਸਥਾਵਾਂ ਮੇਰੀ ਆਵਾਜ਼ ਸੁਣਦੀਆਂ ਹੋਣ ਜਾਂ ਜਿਹਦੇ ਤੱਕ ਇਹ ਵੀਡੀਓ ਪਹੁੰਚਦੀ ਆ, ਉਹ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਇਹਨਾਂ ਦੀ ਮਦਦ ਲਈ ਮਤਲਬ ਜਿਹੜਾ ਅੱਗੇ ਆਓ, ਕਿਉਂਕਿ ਗਰੀਬ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਵਾਲੀ ਗੱਲ ਹੋ ਜਾਣੀ ਆ। ਇਸ ਕਰਕੇ ਜਰੂਰ ਇਹਨਾਂ ਦੀ ਮਦਦ ਕਰਿਓ ਤੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਓ, ਤਾਂ ਕਿ ਅਸੀਂ ਨਹੀਂ ਕਰ ਸਕਦੇ ਤੇ ਹੋਰ ਅੱਗੇ ਕੋਈ ਇਹਨਾਂ ਦੀ ਮਦਦ ਜਰੂਰ ਕਰੇ। ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro ninety-nine News ਤੇ ਮੈਂ ਅਰਮਿੰਦਰ ਸਿੰਘ ਹੀਰਾ।